ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਬਾਕੀ ਖੇਤਾਂ ਵਿੱਚ ਪਹੁੰਚੇ ਵੇ ਜੀ, ਵੀ ਆਪਣਾ 12:30, 12:45 ਦਾ ਟਾਈਮ ਹੋਇਆ ਵਾ। ਆਪਾਂ ਵੀ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ ਆਏ ਤੇ ਮੈਂ ਕਿਹਾ ਚਲੋ ਪਹਿਲਾਂ ਵੱਢੀਏ ਕੱਖ। ਵੀ ਅੱਜ ਧੁੰਦ ਪਈ ਵੀ ਹੈ ਸਵੇਰ ਦੀ ਉਹ। ਚਲੋ ਸਵੇਰੋਂ ਪਹਿਲਾਂ ਘੱਟ ਤੀ, ਫਿਰ ਦਿਨ 'ਚ ਥੋੜ੍ਹੀ ਜਿਹੀ ਵੱਧ ਆ ਗਈ, ਰਾਤ ਨੂੰ ਬਹੁਤ ਧੁੰਦ ਤੀ, ਰਾਤ ਨੂੰ ਕੁਛ ਨਹੀਂ ਦਿਖਦਾ ਹੈਗਾ। 8 ਕੁ ਵਜੇ ਧੁੰਦ ਬਹੁਤ ਆ ਜਾਂਦੀ ਸਾਡੇ, ਵੀ ਜਮਾਂ ਹੀ ਰਸਤੇ ਸਮਝ ਲਓ ਬੰਦ ਹੋ ਜਾਂਦੇ ਆ, ਵੀ ਕੁਛ ਵੀ ਨਹੀਂ ਦਿਖਦਾ, ਇੰਨੀ ਧੁੰਦ, ਹੋਰ ਤਰ੍ਹਾਂ ਦੀ ਧੁੰਦ ਉੱਪਰੀ ਜੀ। ਬਾਕੀ ਮੀਂਹ ਵਾਲਾ ਇੰਨਾ ਕੁਛ ਨਹੀਂ ਦੱਸਿਆ ਹੈਗਾ। ਕੱਲ੍ਹ ਕਹਿੰਦੇ ਸੀ ਬਰਸੀ ਨੂੰ ਪੈਂਦਾ ਹੁੰਦਾ, ਪਿਆ ਨਹੀਂ ਹੈਗਾ। ਚਲੋ ਕੱਲ੍ਹ ਨੂੰ ਦੱਸਿਆ ਵਾ 4-5 ਤਰੀਕ ਦਾ, ਦੇਖਦੇ ਜੇ ਪੈਂਦਾ ਵਧੀਆ, ਜੇ ਪੈ ਜਾਵੇ ਕਣਕਾਂ ਮੰਗਦੇ ਆ ਪਾਣੀ। ਬਾਕੀ ਠੰਡ ਹੋਈ ਵੀ ਆ, 18 ਦਾ ਫਰਕ ਜਿਹਾ ਪੈ ਗਿਆ, ਨਹੀਂ ਪਹਿਲਾਂ 5-7 ਦਿਨ ਗਰਮੈਸ਼ ਬਹੁਤ ਰਹੀ ਹੈ ਵਿੱਚ। ਉਹਦੇ ਵਿੱਚ ਕਣਕਾਂ ਕੁਣਕਾਂ ਜਿਹੜੀਆਂ ਹੈਗੀਆਂ ਤੇ ਆਪਣੀਆਂ ਸਰ੍ਹੋਂ ਖਾਸੀਆਂ ਵਧੀਆ ਫੁੱਲੀਆਂ ਜਲ ਦਲ ਨੂੰ ਵੀ ਵਿੱਚ ਹਰੇਕ ਇਲਾਕੇ ਦਾ ਕਹਿਣਗੇ ਵੀ ਗਰਮੀ ਜਿਹੜੇ ਹਿਸਾਬ ਨਾਲ ਹੋ ਗਈ ਤਾਂ ਬੱਲਾਂ ਪਹਿਲੇ ਨਿਕਲ ਆਉਣੀਆਂ, ਝਾੜ ਘਟੂਗਾ। ਚਲੋ ਅੱਜ 18 ਹੈਗੀ ਆ, ਵੀ 18 'ਚ ਦੁਬਾਰੇ ਫਰਕ ਫੇਰ ਪੈ ਗਿਆ। ਬਾਕੀ ਹੁਣ ਕੱਖ ਜਿਹਾ ਮਹਾਂ ਚਲੋ ਵੱਢਦੇ ਆ, ਧੁੱਪ ਤੋਂ ਆਪਣਾ ਸੂਰਜ ਤਾਂ ਨਿਕਲਣਾ ਹੀ ਨਹੀਂ ਹੈਗਾ ਅੱਜ, ਜਿਹੜੇ ਹਿਸਾਬ ਨਾਲ ਧੁੰਦ ਪਈ ਵੀ ਆ। ਹੁਣ ਵੀ ਆ ਦੇਖੋ ਸ਼ੈੱਡ ਦੇ ਬਾਹਰ ਧੁੰਦ ਦਿਖਦੀ ਹੈ, ਵੀ ਸ਼ੈੱਡ ਦੇ ਵਿੱਚ ਆਪਾਂ ਖੜ੍ਹੇ ਆ। ਮਹਾਂ ਵੀ ਪਹਿਲਾਂ ਵੱਢਦੇ ਆ। ਉੱਧਰ ਇੱਕ ਜੱਗਾ ਫੋਨ ਕਰਦਾ ਤਾ ਅੱਜ, ਉਹਦਾ ਕੋਈ ਸਮਾਨ ਸਮੂਨ ਹੋਣਾ ਸ਼ੈੱਡ ਦਾ ਲਿਆਉਣ ਵਾਸਤੇ। ਫੇਰ ਜਾਣਾ ਰੋਪੜ ਜੱਗੇ ਗੱਲ, ਕੁਛ ਆਪਣਾ ਵੀ ਕੰਮ ਹੈਗਾ ਥੋੜ੍ਹਾ ਜਿਹਾ। ਮੈਂ ਤਾਂ ਨਹੀਂ ਹਾਲੇ ਦੱਸਿਆ ਜੱਗੇ ਨੂੰ। ਮਹਾਂ ਚਲੋ ਚੱਲਦੇ ਵੀ ਮਾੜਾ ਜਿਹਾ ਕੱਖ ਜਿਹਾ ਵੱਢ ਦੇਵਾਂ, ਬਾਕੀ ਫਿਰ ਜੱਗੇ ਗੱਲ ਚੱਲਦੇ ਰੋਪੜ, ਦਿਖਾਉਂਦਾ ਜੀ ਤੁਹਾਨੂੰ ਰੋਪੜ ਦਾ ਫਿਰ ਹਾਲਾਤ ਜਿਵੇਂ ਦੇ ਹੈਗੇ ਆ। ਰੋਪੜ ਵੀ ਗਏ ਨੂੰ ਹੁਣ 5-7 ਦਿਨ ਲੰਘ ਗਏ, ਕਿਉਂ ਇੱਧਰ ਰੁਲ ਜਾਵੇ ਆ। ਅਖੰਡ ਪਾਠ ਸਾਹਿਬ ਚੱਲਦੇ ਆ ਕੁਛ ਕੰਮਾਂ ਕਾਰਾਂ ਦੇ ਵਿੱਚ। ਬਸ 2 ਦਿਨ ਦਾ ਕੰਮ ਆਪਣਾ ਹੋਰ ਰਹਿ ਗਿਆ, ਉਹਦੇ ਬਾਅਦ ਫਿਰ ਆਪਾਂ ਨੇ ਵਿਆਹ ਕੰਨੀ ਚਲੀ ਜਾਣਾ, ਦਿਖਾਵਾਂਗੇ ਤੁਹਾਨੂੰ ਵਿਆਹ ਦੇ ਪ੍ਰੋਗਰਾਮ। ਬਾਕੀ ਚਲੋ ਠੀਕ ਹੈ ਜੀ, ਮਾਰ ਕੇ ਆਉਂਦੇ ਰੋਪੜ ਗੇੜਾ ਪਹਿਲਾਂ ਜੱਗੇ ਗੱਲ। ਜੱਗੇ ਦੇਖਦਾ, ਕਹਿੰਦੇ ਥੋੜ੍ਹਾ ਜਿਹਾ ਕੰਮ ਹੈ ਵੀ ਇੱਕ ਟੀਨ ਲੈ ਕੇ ਆਉਣੀ ਆ ਮਾਸੜ, ਕਹਿੰਦਾ ਜਿਹੜੀ ਪੰਤਾਲਾ ਜਿਹਾ ਹੁੰਦਾ ਜਿੱਕਣਾ ਬਣਿਆ ਵਾ। ਬਾਕੀ ਕਹਿੰਦਾ ਟੀਨ ਆ, ਦੇਖਦੇ ਬਾਕੀ ਜਾ ਕੇ ਪਤਾ ਲੱਗੂਗਾ ਵੀ ਕਿਆ ਕੁਛ ਆ ਉਹਦਾ ਉੱਥੇ ਵੀ। ਚਲੋ ਠੀਕ ਹੈ ਜੀ, ਕੱਖ ਜੇ ਵੱਢ ਕੇ ਨਾ ਇੱਕ ਵਾਰ ਜਾ ਕੇ ਆਉਂਦੇ ਰੋਪੜ, ਦਿਖਾਉਂਦੇ ਤੁਹਾਨੂੰ ਫਿਰ।
ਗੱਲਾਂ ਇਹਦਾ ਪਹਿਲਾਂ ਕੋਰੀਆਂ
ਬਾਈ ਰੋਪੜ ਨੂੰ ਜਾ ਰਿਹਾ ਜੱਗੇ ਦੇ ਨਾਲ, ਜੱਗੇ ਨਾਲ ਠੰਡ ਦੇ ਮੈਂ ਮਾਰ ਲਿਆ ਅੱਜ।
ਠੰਡ ਕਿਹੜੀ ਆ, ਹੁਣ ਤਾਂ ਗਈ ਠੰਡ।
ਬੰਦਾ ਫੋਨ ਕਰਨ ਲੱਗਿਆ ਵਾ, ਕੰਮ ਦੱਸਿਆ ਨਹੀਂ ਕੋਈ, ਕਹਿੰਦਾ ਹੁਣ ਕਹਿੰਦਾ ਰੋਪੜ ਜਾ ਕੇ ਆਉਣਾ ਮਾੜਾ ਜਿਹਾ।
ਮਾੜਾ ਜਿਹਾ।
ਹਾਂ, ਮੈਂ ਫਿਰ ਕਿਹਾ ਵੀ ਧਾਨਾਂ ਦੇ ਪ੍ਰਸੰਗ ਚੱਲ ਡੀਲਰ ਨੂੰ ਵੀ ਪਾਣੀ ਆ ਜਾਣਾ, ਮੈਨੂੰ ਵੀ ਕੰਮ ਦਾ ਰੋਪੜ ਮਾੜਾ ਜਿਹਾ। ਹਾਂ, ਆ ਦੇਖ ਲਓ, ਕੰਮ ਬਾਜ਼ਾਰ ਵਿੱਚ ਆ, ਲਈ ਫਿਰਦਾ ਨਹਿਰ ਪਰ। ਆ ਇੱਧਰ ਨਹਿਰ ਆ ਗਈ, ਕਿਹੜੇ ਰਸਤੇ ਤੂੰ ਫਿਰਦਾ ਸਾਨੂੰ ਬਣਾ ਦਿਆ। ਇੱਧਰ ਕਿਹੜਾ ਬੈਂਕ ਆ ਤੇਰਾ? ਕਹਿੰਦਾ ਜੀ ਬੈਂਕ ਜਾਣਾ ਨਾ।
ਡੀਏਵੀ।
ਹੈਂ?
ਡੀਏਵੀ ਸਕੂਲ ਵਾਲੇ।
ਡੀਏਵੀ ਸਕੂਲ ਆ ਉਰੇ, ਬੈਂਕ ਥੋੜ੍ਹਾ ਆ।
ਉਹਦੇ ਗਾਹਾਂ ਬੈਂਕ ਆ ਸਰਕਾਰੀ।
ਉਹ ਫਿਰ ਤੂੰ ਉਹ ਸੜਕ ਪਰ ਡੀਏਵੀ ਵਾਲੀ ਆ ਤਾਂ ਤੂੰ ਗਊਸ਼ਾਲਾ ਵਾਲੀ ਪੈ ਗਿਆ।
ਉਹ ਹਾਂ ਲੈ। ਉਹ ਵਿੱਚ ਨੂੰ ਹੈਗੀ ਆ।
ਉਹ ਤੇਰੀ ਵਿੱਚ ਨੂੰ ਹੈਗੀ ਹੋਊਗੀ। ਵਾਹ, ਹੋ ਤੇਰੇ ਸਦਾਈ ਹੈ ਤੂੰ ਵੀ ਅੱਧਾ ਯਾਰ। ਉਸ ਉੱਪਰ ਤੇ ਊਂ ਠੰਡ ਹੈ। ਆ ਬਾਈ ਮੋੜ ਲਿਆ।
ਤੂੰ ਦੂਈ ਵੜਦਾ ਦਾ।
ਕਹਿੰਦਾ ਡੀਏਵੀ ਬੈਂਕ ਤੇ ਉੱਥੇ ਜਾਣਾ ਦਾ ਰੋਡ ਉੱਪਰ। ਮੈਂ ਤਾਂ ਕਿਹਾ ਸਕੂਲ ਜਾਣਾ ਕਿਤੇ ਨੇ।
ਸਕੂਲ ਨਹੀਂ, ਬੈਂਕ ਜਾਣਾ।
ਮੈਂ ਵੀ ਕਿਹਾ ਵੀ ਨਹਿਰ ਪਤਾ ਤੇ ਫਿਰਦਾ ਇਹ।
ਉਹ ਮੁੜਦਾ ਵਾ। ਉਹ ਗੱਡੀ ਵਾਲੇ ਨੇ ਲਿਆ ਲਿਆ।
ਤੂੰ ਗੱਡੀ ਵਾਲੇ ਨਾਲ ਥੋੜ੍ਹਾ ਜਾ ਰਿਹਾ, ਤੂੰ ਦੇਖ ਸੁੰਨਸਾਨ ਦਾ ਰਸਤਾ ਵਿੱਚ ਸਿੱਧਾ ਹੋ ਤੂੰ। ਇੱਥੇ ਬੈਂਕ ਖੁੱਲ ਜੂ ਕੋਈ। ਮੈਂ ਵੀ ਕਿਹਾ ਵੀ ਮੇਰਾ ਕੰਮ ਬਾਜ਼ਾਰ ਤੇ ਹੋਰ ਪਾਸੇ ਫਿਰਦਾ।
ਹਾਂ ਬਾਈ, ਹੁਣ ਰੇਤ ਹੋਰ ਫੜ ਲਈ ਆਪਾਂ ਨੂੰ, ਹੁਣ ਉੱਥੇ ਹੋਏ ਗਏ ਤੇ ਠੰਡ ਨਾ ਕਰਿਆ ਵਾ ਕੰਮ ਖਰਾਬ। ਬਾਕੀ ਤੁਹਾਨੂੰ ਦਿਖਾਉਂਦੇ ਜੀ ਜਾ ਕੇ।
ਠੰਡ ਤਾਂ ਬਹੁਤ ਔਖੀ ਪਈ ਆ, ਕਣਕ ਦਿਸਣ ਲੱਗ ਗਈ ਸੀ।
ਵੀ ਇੱਕ ਥੋੜਾ ਜਿਹਾ ਸਮਾਨ ਗਿਆ ਲਿਜਾਣ ਵਾਸਤੇ ਨਾ, ਹੁਣ ਦੇਖਦੇ ਵੀ ਕਿੰਨਾ ਟਾਈਮ ਲੱਗਦਾ।
ਸਮਾਨ ਤਾਂ ਖਾਸਾ।
ਕਹਿੰਦਾ ਹੁਣ ਖਾਸਾ ਲਾ ਕੇ ਕਹਿਣਾ ਘਰ ਤੇ ਚੱਕ ਲਿਆ, ਹੁਣ ਸਮਾਨ ਖਾਸਾ ਕਹਿੰਦਾ।
ਘੰਟਾ ਲਾਉਣਾ ਇੱਕ ਆਪਾਂ ਬਸ।
ਬੱਲੇ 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 ਬੱਲੇ, ਇੱਕ ਘੰਟਾ, ਇੱਕ ਤਾਂ ਵੱਜ ਲਿਆ, ਦੋ ਵੱਜ ਜਾਣੇ ਆ। ਪਹਿਲਾਂ ਤਾਂ ਇੱਕ ਘੰਟਾ ਡੀਕਿਆ ਜੀ। ਲੋ ਭਾਈ, ਆ ਗਈ ਸੜਕ ਜਿਹੜੀ ਤੋਂ ਅਸੀਂ ਮੁੜਨਾ ਤਾਂ ਹੋਰੇ ਪਾਸੇ ਨੂੰ ਮੁੜ ਗਿਆ ਤਾਂ। ਹਾਏ ਹਾਏ, ਆਹ ਸੜਕ ਹੈ ਬਾਈ। ਔਰ ਰੋਡ ਤੇ ਅਸੀਂ ਆਏ, ਸੜਕ ਮੁੜਨਾ ਤੇ ਲੰਘ ਸਿੱਧਾ ਨਹਿਰ।
ਉਹ ਸੜਕ ਤੇ ਆਹ ਸੜਕ ਨੂੰ ਚਾਹੀਦੀ ਇੱਕ ਅੱਧੀ ਵਿਚਾਲੇ ਨੂੰ।
ਲਵਾ ਦਿੰਦੇ ਆ ਵੀ ਅਸੀਂ ਭੁੱਲ ਜਾਂਦੇ ਕਈ ਵਾਰ।
ਵੀ ਸਾਨੂੰ ਲਾਇਓ ਇੱਕ
ਹਾਂ, ਉਹਨਾਂ ਨੂੰ ਕਹਿਣਾ ਪੈਣਾ ਵੀ ਕਿ ਅਸੀਂ ਸ਼ਾਰਟਕਟ ਰਸਤਾ ਵੀ ਚਾਹੀਦਾ ਵੀ ਇਹ ਭੁੱਲ ਜਾਵੇ ਬੰਦਾ।
ਵੀ ਖਾਦੀ ਪੀਤੀ ਜਿੱਧਰ ਨੂੰ ਜਾ ਹੋ ਜਾਂਦਾ।
ਵੀ ਉਹਦੇ ਬੋਰਡ ਲਾ ਲਓ ਵੀ ਭੁੱਲਿਆ ਵਾਸਤੇ ਨਾਲ। ਆਹੋ ਜੱਗੇ ਦੇ ਨੇ। ਐਨੇ ਤਾਂ ਆਪਾਂ ਨੂੰ ਵਿੱਚ ਨੂੰ ਆ ਜਾਂਦਾ ਬਾਜ਼ਾਰ ਦੇ।
ਉੱਧਰ ਨੂੰ।
ਹਾਂ, ਚਲੋ ਬਾਕੀ ਦਿਖਾਉਂਦੇ ਜੀ ਬਾਈ ਜਾ ਕੇ ਤੁਹਾਨੂੰ ਰੋਪੜ ਸ਼ਹਿਰ ਦੇ ਵਿੱਚ ਵੀ ਕਿਆ ਕਿਆ ਸਮਾਨ ਖਰੀਦਦੇ ਆ। ਜਿਹੜਾ ਆਪਣਾ ਸਮਾਨ ਆ, ਤੁਹਾਨੂੰ ਪਤਾ ਹੀ ਹੈ, ਵਿਆਹਾਂ ਦਾ ਸਮਾਨ ਚੱਲਦਾ ਆਪਣਾ ਪ੍ਰੋਗਰਾਮ। ਵੀ ਆਪਾਂ ਪਰਸੋਂ ਨੂੰ ਚਿੱਠੀ ਤੋਰਨੀ ਆ, ਉਹਦੇ ਵਿੱਚ ਥੋੜਾ ਸਮਾਨ ਲੈਣਾ, ਉਹ ਮੈਂ ਲੈਣ ਆਇਆ ਮੈਂ। ਉਹ ਦਿਖਾਵਾਂਗਾ ਆਪਾਂ ਨੂੰ ਬਾਜ਼ਾਰ 'ਚ। ਲੋ ਬਾਈ, ਆ ਬੜੇ ਸ਼ਹਿਰ ਦੇ ਵਿੱਚ, ਸ਼ਹਿਰ 'ਚ ਭੀੜ ਦਾ ਅੰਤ ਕੋਈ ਨਹੀਂ ਹੈਗਾ। ਜੱਗੇ ਡਰਾਈਵਰੀ ਸਹੀ ਕਰੀ।
ਹਾਂ।
ਹਾਂ, ਡਰਾਈਵਰੀ ਸਹੀ ਕਰੀ, ਮਾੜੀ ਜਗ੍ਹਾ 'ਚ ਨਾ ਫਸੀ।
ਦੇਖਦਾ ਅਗਲਾ।
ਉਹ ਬਾਈ ਸਬਜ਼ੀਆਂ ਚੱਲ ਪਈਆਂ, ਸਬਜ਼ੀ ਵਾਲਾ ਆ ਗਿਆ, ਫਲ ਫਰੂਟ ਆ ਗਏ।
ਸਬਜ਼ੀ ਨਾਲ ਵੀ ਪੰਗਾ ਲੈਣਾ।
ਹੈਂ?
ਸਬਜ਼ੀ ਨਾਲ ਵੀ ਪੰਗਾ ਲੈਣਾ ਆਪਾਂ।
ਕਿਹਦੇ ਨਾਲ?
ਸਬਜ਼ੀ ਨਾਲ।
ਅੱਛਾ।
ਬਾਅਦ ਮੈਂ ਲਾਉਂਦੇ ਆ ਸਾਰੇ ਹੈਲੋ।
ਅੱਛਾ, ਸੈਲਾ ਭਰ ਕੇ ਲਿਜਾਣਾ ਸਬਜ਼ੀ ਦਾ ਵੀ। ਮੈਨੂੰ ਲੱਗਦਾ ਵੀ ਕੋਈ ਕਰੂੰਗਾ।
ਸਾਡੇ ਸਬਜ਼ੀ ਸਬਜ਼ੀ ਵਾਲਾ ਆਉਂਦਾ ਹੀ ਨਹੀਂ ਸਾਡੇ।
ਅੱਛਾ, ਤੁਹਾਡੇ ਨਹੀਂ ਆਉਂਦਾ, ਮੰਗਦੇ ਕੋਈ ਪ੍ਰੋਗਰਾਮ ਕਰੂੰਗਾ ਤੂੰ।
ਦੋ ਨਾ ਨਾ, 2-3 ਦਿਨ ਹੋ ਗਏ ਦਾਲ ਪਰੇ ਚੱਲਦਾ ਕੰਮ।
ਆ ਲੋ ਬਾਈ, ਜਾਮ ਪਿਆ ਲੱਗਿਆ ਸਾਰੇ ਖੜ ਕੇ ਜਾਮ ਦੇ ਵਿੱਚ ਆ ਕੇ।
ਆ ਬਲੈਰੋ ਨੇ ਲਾਇਆ।
ਉਹ ਬਲੈਰੋ ਰੇ ਅਸੀਂ ਉਹ ਕਾਲੇ ਬਹੁਤ ਆ, ਮੋਟਰਸਾਈਕਲ ਵਾਲਾ ਕਹਿੰਦਾ ਮਾੜੀ ਜਗ੍ਹਾ ਮਿਲ ਜਾ, ਮੈਂ ਵਿੱਚ ਵੜ ਜਾਊਂ ਬਸ ਉਹਦੇ ਅੱਗੇ। ਹਾਂ, ਲੰਘਣੇ ਨਹੀਂ ਦਿੰਦੇ ਅਸੀਂ।
ਆ ਆ ਆ ਖੜਾ ਕੀ ਲੰਘ ਕੇ ਰਾਜਾ।
ਬਾਈਕਣੇ ਤਾਂ ਹੀ ਲੋਟ ਆਉਂਦੇ ਤੁਹਾਡੇ ਵਰਗੇ। ਅਗਲਾ ਹੁਣ ਕੋਲ ਤਾਂ ਨਹੀਂ ਹੈਗਾ, ਨਹੀਂ ਖੜਨ ਦੇਣਾ ਤੋਰੇ। ਬਾਕੀ ਬਾਈ ਪਤੰਗ ਫਸੇ ਵੇ ਕੱਲ ਦੇ।
ਪਤੰਗ ਹੁਣ ਵੀ ਚੱਲਦੇ ਆ ਪੂਰੇ।
ਹੈ ਡੋਰੇ ਡੋਰ ਲਟਕਦੀ ਆ ਬਾਈ।
ਡੋਰੇ ਡੋਰ ਲਟਕਦੀ ਅੱਜ ਵੀ ਚੱਲਦਾ ਕੰਮ। ਬੇਲੇ ਵਾਲਿਆਂ ਕੋਲ।
ਸਿੱਧਾ ਹੀ ਵੜਨੀ। ਹਾਂ, ਸਿੱਧਾ ਹੀ ਸਿੱਧਾ ਹੀ। ਬੇਲੇ ਵਾਲਿਆਂ ਕੋਲ ਨਹੀਂ, ਬੇਲੇ ਵਾਲਿਆਂ ਦੇ ਮੂਹਰੇ ਦੁਕਾਨ ਆਪਣੀ।
ਉਦਾਂ ਤੂੰ ਬੇਲੇ ਵਾਲੇ ਕੋਲ ਗਿਆ ਵਾ।
ਨਾ ਨਾ, ਬੇਲੇ ਵਾਲੇ ਕੋਲ ਕਿੱਥੇ ਗਿਆ ਮੈਂ?
ਗਿਆ ਤੂੰ, ਵੀਡੀਓ ਨਹੀਂ ਪਾਈ ਕੋਈ ਉਹਦੀ?
ਮਾ ਬੇਲੇ ਵਾਲੇ ਦੇ ਮੈਂ ਗਏ ਨਹੀਂ।
ਗਿਆ ਤੂੰ?
ਉਹ ਨਹੀਂ ਮਹਾ।
ਉਹ ਤੂੰ ਵੀਡੀਓ ਪਾਈ ਸੀ ਭਾਣਜੇ ਨੇ
ਮੈਂ ਤੈਨੂੰ ਦਿਖਾ ਦਊਂਗਾ। ਅਜੇ ਸਾਡਾ ਤਾਂ ਹੋਰ ਹੈ, ਮਨੀਸ਼ ਆ, ਮਨੀਸ਼।
ਉਹ ਬੇਲੇ ਵਾਲਾ ਹੀ ਆ ਉਹ।
ਅੱਛਾ, ਉਹ ਵੀ ਬੇਲੇ ਵਾਲੇ?
ਉਹੀ ਆ, ਇੱਕੋ ਆ।
ਅੱਛਾ, ਇੱਕ ਨਹੀਂ ਹੈਗਾ, ਬੇਲੇ ਵਾਲੇ ਤਾਂ ਬਹੁਤ ਆ, ਸਾਰੀ ਬੇਲੇ ਲਿਖਿਆ, ਤੈਨੂੰ ਦਿਖਾਊਂਗਾ ਹੁਣ ਬੇਲੇ ਕਿੰਨਾ ਹੈ ਉੱਥੇ।
ਨਾ ਨਾ, ਸਾਡਾ ਵੀ ਇਹੀ ਆ ਮਨੀਸ਼।
ਲੋ ਬਾਈ, ਮੰਡੀ ਜਾ ਵੜੇ ਬਈ। ਸਾਡਾ ਕੰਮ ਸਾਨੂੰ ਸੁਨਿਆਰ ਕੋਲ ਦਾ ਮਾੜਾ ਜਿਹਾ ਕੰਮ ਕਰਿਆ ਹੈ। ਬਾਕੀ ਬੇਲੇ ਵਾਲਿਆਂ ਦੀ ਦੁਕਾਨ ਤੇ ਬਾਈ, ਮੈਂ ਕਹਿੰਦਾ ਹੋਰ ਵਾ, ਜੱਗਾ ਕਹਿੰਦਾ ਬੇਲੇ ਵਾਲੇ ਆ।
ਪੁਰਾਣੇ ਬੇਲੇ ਵਾਲੇ ਆ ਬਹੁਤ ਜ਼ਿਆਦਾ।
ਐ ਜੱਗੇ ਰਾਂ ਦਾ ਬਾਈ ਗਾਹਕ ਤੇ ਉਹ ਪੁਰਾਣੇ।
40-50 ਸਾਲ ਹੋ ਗਏ ਦਾਦੇ ਰਾਹੀਂ ਆਉਂਦੇ ਹੁੰਦੇ ਤੇ।
ਬੱਲੇ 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 ਬੱਲੇ। ਅੱਛਾ, ਜੱਗਾ ਕਹਿੰਦਾ ਬਈ ਸਾਡੇ 10 ਦਿਨ ਹੁੰਦੇ ਹੈ।
ਹੁਣ ਆਇਆ ਮੋਡੀਫਾਈ ਹੋ ਕੇ। ਦੁਕਾਨ ਬੜੀ ਚ ਹੁਣ ਆਇਆ ਸਮਾਨ।
ਹੁਣ ਤਾਂ ਕਿ ਲੈਣਾ ਭਾਈ? ਜੱਗੇ ਕਹਿੰਦੀ ਮੈਨੂੰ ਪਾਰਟੀ ਲੱਗਦੀ, ਜਿਹੜੀ ਕਹਿੰਦਾ ਨਾ ਮੁੰਡੇ ਦੀ ਪਾਰਟੀ ਕਰਨੀ ਐ, ਮੈਨੂੰ ਨੀ ਲੱਗਦਾ ਵੀ ਕਰੂੰਗਾ। ਕਹਿੰਦਾ ਮੈਨੂੰ, ਕਹਿੰਦਾ ਖੜਕਾ ਦੜਕਾ ਕਰਨਾ।
15 ਰੁਪਏ ਲਾ 40 20 ਹੈ, 15 ਲਾ।
ਹਾਂ, ਦੇਖ ਲੈ ਰੰਗ ਲਾਲ ਪਿਆ ਇਹਨਾਂ ਦਾ।
ਹੈ ਲਾਲ ਗਾਜਰ ਹੈ, ਲਾਲ ਹੈ, ਲਓ ਗਾਜਰ।
ਹਾਂ ਮਾੜੀ ਜੀ, ਤੂੰ ਵੀ ਬੜਕ ਮਾਰ ਮਾੜੀ ਜੀ।
ਤੂੰ ਮਾਰਦਾ ਨਹੀਂ ਫੜਕ, ਡਾਊਨ ਆ ਬਾਈ।
ਹਾਂ ਗਾਹਕ ਤਾਂ ਹਾਂ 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 ਹੈਗਾ
ਚਲੋ ਲਾਲ ਗਾਜਰ, ਲਾਲ ਗਾਜਰ, ਹਰੇ ਮਟਰ, ਲਾਲ ਗਾਜਰ।
ਹਰੇ ਮਟਰ
ਗੈਲ ਰੇਟ ਬੋਲੀ ਦਾ ਮਾੜਾ ਜਿਹਾ
2 ਕਿਲੋ 30 ਦੀ, ਕਿਲੋ 20 ਦੀ।
2 ਕਿਲੋ ਕਰਦੇ 20 ਦੀ, ਫੇਰ ਇੱਕ ਵਾਰ ਜਾਣ ਕੇ ਕਰਦੇ 20 ਦੀ 2 ਕਿਲੋ।
ਇੱਕ ਨਾ ਚੱਲ ਲੈ। ਪਿਆਜ਼ ਦਾ ਕਿਆ ਰੇਟ ਅੱਜ ਕੱਲ?
ਚਲੋ ਗਾਜਰ ਮਟਰ, ਗਾਜਰ ਮਟਰ।
100 ਦੇ 3 ਕਿਲੋ।
100 ਦਾ 3 ਕਿਲੋ ਬਾਈ ਪਿਆਜ਼। ਪਿਆਜ਼ ਨਹੀਂ ਘਟਿਆ ਹਲੇ।
ਕਿੰਨੀ? 50 ਦੀਆਂ?
ਚਲ ਬਾਈ ਹੋਰ ਮਹਿਕਮਾ। ਗੋਭੀ ਪੁੱਛ ਲੈ, ਉਧਰ ਪਈ ਆ ਉਹਦੇ।
ਮਟਰ
ਮਟਰ 40। ਹਰੇ ਮਟਰ, ਲਾਲ ਗਾਜਰ, ਟਮਾਟਰ 20 ਰੁਪਏ ਕਿਲੋ ਵੀਰ ਜੀ। ਦੇਸੀ ਟਮਾਟਰ 20 ਰੁਪਏ ਕਿਲੋ, ਦੇਸੀ ਟਮਾਟਰ।
ਟਮਾਟਰ ਬੜਾ ਘਟਿਆ ਰੇਟ, 20 ਰੁਪਏ ਕਿਲੋ ਬਾਈ।
ਲਾਲ ਟਮਾਟਰ 20 ਰੁਪਏ ਕਿਲੋ ਦੇਸੀ।
ਤੇ ਗੋਭੀ ਲੈਣੀ ਆ ਲੱਗਦਾ ਬਾਈ?
ਗੋਭੀ ਕਾ ਰੇਟ?
वो भी अपनी नहीं है और किसी से ले लिया है नहीं।
ਅੱਛਾ, ਇਹ ਹੈ ਨਹੀਂ ਗੋਭੀ ਵਾਲਾ ਉਰੇ। ਹਾਂ ਬਾਈ, ਲੁੰਦਾ ਪਵਾਇਆ ਇਹਨੇ, ਇਹ ਹਲੇ ਛੱਡਿਆ ਨਹੀਂ ਇਹਨਾਂ ਨੇ ਜੱਗੇ ਨਾਲ ਕੰਮ।
ਆਲੂ ਆ ਸੇਕਣ ਲੱਗਿਆ ਵਾ। ਆਲੂ
आलू 6 किलो।
7
बिल पूछ लीजिए।
ਹਾਂ, ਕਿਆ ਕਹਿੰਦਾ ਇਹ?
कितना चाहिए?
100 ਦਾ 7 ਕਿਲੋ।
100 ਦੀ ਚਾਹੀਦਾ।
ਹੋਰ ਕਿਆ ਕਹਿੰਦਾ ਇਹ ਤੈਨੂੰ? ਚੱਲ ਕਰ ਲੈ ਕੋਈ ਮਾੜਾ ਮੋਟਾ ਇੱਧਰ ਉੱਧਰ ਕਰਕੇ
कितना?
ਆਵੇ ਲਾ ਜਾਣਾ।
100 ਦਾ
ਹਾਂ, ਉਹ ਆਹੋ ਵੱਡਾ ਕਾਹਨੂੰ ਆਇਆ ਜਾਂਦਾ
कोई ना, लंगर में जाएगा।
ਹੈ? ਲੰਗਰ ਜਾਊਗਾ, ਤੈਨੂੰ ਪਤਾ ਵੀ ਨਾ ਲੰਗਰ ਲਾਉਣਾ।
और लग तो रहा है। वो आगे से ले लो।
ਥੈਲਾ ਦੇਖ ਕੇ ਬਾਈ ਦੱਸੀ ਜਾਂਦੇ ਲੰਗਰ। ਗਾਜਰਾਂ 2 ਕਿਲੋ ਲੱਤੀਆਂ ਦੀ। ਜੱਗੇ ਪ੍ਰੋਗਰਾਮ ਆ ਕੋਈ
ਨਾ, ਆਲੂ ਤਾਂ ਖਾਣੇ ਹੀ ਆ ਹੁਣ।
ਹੈ? ਆਹੋ ਲੰਗਰ ਦੱਸਦਾ ਤੂੰ ਜਾਣ ਪਛਾਣ ਉਹਦਾ।
ये तो अभी 5 हुआ है, वो आगे।
ਉਹ ਕਿੱਡਾ ਆਲੂ ਪਾਇਆ ਲੈ।
कोई आधा किलो जाएगा एक आलू।
ਉਹ ਭਾਈ ਘੀਆ ਵੀ ਪਈ ਆ ਹਲੇ ਉਹ ਦੇਖ ਲੈ ਖਾ ਕੇ, ਕਿਲੋ ਦਾ ਖਾ ਜਾਣੇ ਆ। ਦਵਾਈ ਫਰੂਟਾਂ ਦੀ ਦੁਕਾਨਾਂ। ਹਾਂ
ਪੱਕੇ ਦੇਖਣੇ ਜੀ 10 ਜ਼ਿਆਦਾ।
ਇਹ ਬਾਈ ਬਹੁਤ ਨੱਠ ਭੱਜ ਕਰਦਾ ਮੁੰਡਾ। ਮਟਰ ਨੇ ਇਹਦੇ ਪਸੰਦ ਆਉਂਦੇ ਹਲੇ। ਲੈ ਹੁਣ ਆ ਗਏ ਲੋਟ 40 ਰੁਪਏ ਕਿਲੋ ਵਾਲੇ ਪੱਕੇ ਜੇ। ਇਹ ਠੀਕ ਹੈ, ਪਿਲਸਣ ਵਾਲੇ ਕਹਿੰਦੇ ਹੁੰਦੇ ਜਿਹਨੂੰ, ਪਿਲਸਣ ਵਾਲਾ ਹੈ।
ਹਾਂਜੀ, ਕਿਆ ਕਹਿੰਦੇ? 12 ਇੱਕ
ਗੋਭੀ ਪੁੱਛ ਲੈ।
ਗੋਭੀ।
ਗੋਭੀ 2 ਕਿਲੋ 30 ਦੀ ਪਾ
ਇੱਥੇ ਮਰ ਗਿਆ ਰੇਟ।
ਯਾਰ, ਉਹ ਆਪਣੇ ਖੇਤ ਦੀ ਵੇਚ ਰਹੇ 10 ਰੁਪਏ ਕਿਲੋ।
ਉਹ ਹਾਂ, 10 ਰੁਪਏ ਕਿਲੋ ਕਹਿੰਦੇ, ਮੈਂ ਤਾਂ ਠੀਕ ਹੈ, ਇਹ ਤਾਂ ਹੈਗਾ।
ਅਸੀਂ ਮੁੱਲ ਲਿਆਏ 10 ਰੁਪਏ ਕਿਲੋ।
ਨਹੀਂ, ਸਹੀ ਗੱਲ ਹੈ।
ਗੱਲ ਇਹ ਹੈ।
ਯਾਰ, ਉਹ ਖੇਤ ਵਾਲਾ ਤਾਂ ਨਹੀਂ ਹੈਗਾ, ਉਹ ਵੀ ਰੇਹੜੀ ਪਰ ਲਈ ਮੈਂ ਤਾਂ।
ਹਾਂ, ਉਹ ਉਹਨਾਂ ਦੀ ਆਪਣੀ ਹੈ ਨਾ, ਇਹ 10 ਰੁਪਏ ਮੰਡੀ ਲੱਗ ਰਹੀ ਹੈ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਉਹ ਹੈ ਫਿਰ ਆਪਣੀ ਬਾਈ ਬੈਠੇ ਚਲੇ ਜਾਂਦੇ, ਉਹ ਬੈਠੇ ਆਪਣੀ ਲਈ। ਆਹ ਗੋਭੀ ਪਈ ਆ ਉਹ। ਚਲੋ ਕੀ ਕਰਦੇ, ਪਤਾ ਜਾ ਕੇ ਫਿਰ।
ਇਹ ਭਜਾਨ ਵਾਲੀ, ਇਹ ਮਾਰਨ ਵਾਲੀ, ਇਹ ਭਜਾਨ ਵਾਲੀ। ਆਓ ਜੀ ਪ੍ਰਧਾਨ ਜੀ।
ਕਿਆ ਹਾਲ ਹੈ? ਆ ਕਿਆ ਚੱਕੀ ਫਿਰਦਾ ਤੂੰ?
ਦਵਾਈ ਹੈ।
ਅੱਛਾ, ਕਿਆ ਰੇਟ ਹੈ ਚੂਹੇ ਮਾਰ ਦਵਾਈ?
ਭਜਾਨ ਵਾਲੀ, ਮਾਰਨ ਵਾਲੀ।
ਹੈ?
ਭਜਾਨ ਵਾਲੀ ਸਿੱਧੀ ਮਾਰਨ ਵਾਲੀ।
ਨਹੀਂ, ਮਾਰਨੇ ਵਾਲੀ ਚਾਹੀਦੀ, ਭਜਾਉਣੇ ਵਾਲੀ ਨਹੀਂ।
ਖੇਤਾਂ ਵਾਸਤੇ।
ਹਾਂ, ਕਿਆ ਰੇਟ ਹੈ?
100 ਦੇ 4।
ਮੈਂ ਕਹਿੰਦਾ ਸਭ ਤੋਂ 10 ਰੁਪਏ ਤਾਂ ਪੁੜੀ ਆਉਂਦੀ ਆ।
ਨਹੀਂ ਆਊਗੀ, ਜਿੱਥੇ ਮਰਜ਼ੀ ਪਤਾ ਕਰ ਲਓ ਆਪ।
ਨਹੀਂ, ਫਿਰ ਰਹਿਣ ਦੇ। ਨਹੀਂ ਨਹੀਂ, ਉਹ ਦੁਕਾਨ ਤੇ ਪਤਾ ਕਰ ਲੂੰਗਾ।
ਆਪਾਂ ਗਲਤ
ਚੱਲ ਕੋਈ ਨਹੀਂ, ਮੈਂ ਮਿਲਦਾ ਫਿਰ। ਉਹ ਬਸ ਆਈਕੇ ਫੁੱਲ ਲੈਣਾ ਤਾਂ
ਲਓ।
ਨਹੀਂ ਜੱਗੇ ਆ ਸੌਦਾ।
ਉਹ ਪਾਪ ਨਹੀਂ ਕਰਨਾ ਯਾਰ।
ਕਹਿੰਦਾ ਭਜਾ ਮਾਰਨੇ ਨਹੀਂ ਹੈਗੇ।
ਭਜਾਨ ਵਾਲੇ ਲੈ ਜਾਓ ਫਿਰ।
ਨਹੀਂ, ਆਉਂਦੇ ਕਹਿੰਦੇ ਆ। ਲੋ ਬਾਈ, ਵਿੱਚੇ ਆਇਆ ਬਾਈ ਮੁੰਡੇ ਮਠੂਰੇ ਦੇ ਆ ਫੂਲ ਦੇ। ਲੋ ਬਾਈ, ਪਹੁੰਚ ਗਏ, ਪੈਪ ਲੈਣਾ ਉਰੇ ਜੱਗੇ ਨਾਲ। ਆਹ ਨਲਕਾ ਬਾਈ, ਪੁਰਾਣੀਆਂ ਆਈਟਮਾਂ ਹਲੇ ਖੜੀਆਂ, ਇਹ ਨਹੀਂ ਹੁਣ ਲੱਗਦਾ ਕਿਤੇ ਵੀ, ਹੁਣ ਤਾਂ ਮੋਟਰਾਂ ਲੱਗਣ ਲੱਗ ਗਈਆਂ। ਇਹ ਪੈਪ ਪੂਪ ਪਏ ਆ, ਇਹਨਾਂ ਲੈਣਾ ਜੀ 8 ਇੰਚੀ ਪੈਪ ਟੀਨਾਂ ਦਾ ਪਾਣੀ ਪੂਣੀ ਤਾਰਨ ਨੂੰ। ਦੇਖਦੇ ਅੰਦਰ ਕਿਆ ਰੇਟ ਪੂਪ ਦਾ। ਹੁਣ ਅਸੀਂ ਖੜੇ ਜੀ ਇਹ ਚੰਡੀਗੜ੍ਹ ਰੋਡ ਅੱਡਾ ਹੈ, ਮੇਨ ਅੱਡਾ ਸਮਝ ਲਓ ਉਰੇ। ਉਧਰ ਚੋਪੜੇ ਦੀ ਦੁਕਾਨ ਕਹਿੰਦੇ ਜਿਹਨੂੰ। ਸਾਰੀਆਂ ਆਈਟਮਾਂ ਨਵੇਂ ਤੋਂ ਨਵੇਂ ਜਨਰੇਟਰ ਆ, ਸੱਚ ਉਹ ਇੰਜਣ ਪਾਣੀ ਕੱਢਣ ਵਾਲਾ ਹੈ। ਪੀਸ ਤਾਂ ਦਿਖਾ। ਇਹਨਾਂ ਲੈਣਾ ਜੀ 40 ਫੁੱਟ। ਹਾਂ,
ਠੀਕ।
ਤਾਂ ਪਾਣੀ ਵਾਸਤੇ ਪਾਉਣਾ ਇਹ।
ਹਾਂ,
ਉਹ ਪਾਣੀ ਵਾਸਤੇ ਬਹੁਤ ਇੰਨਾ ਭਾਜੀ।
ਹਾਂ, ਠੀਕ ਆ। ਕਿਆ ਰੇਟ ਦੱਸਦੇ ਜੀ?
1100 ਰੁਪਏ ਭਾਜੀ।
12 ਕਿਲੋ weight
ਨਹੀਂ, 1100 ਰੁਪਏ ਦੀ। ਹਾਂ, ਇਹਦਾ weight ਜਿਹੜਾ ਹੋਊਗਾ ਭਾਜੀ, 13-14 ਕਿਲੋ weight ਹੋਊਗਾ ਇਹਦਾ।
ਲੈਂਥ ਦਾ।
ਹਾਂ, 13 ਤੋਂ 14 ਕਿਲੋ weight ਹੋਊਗਾ ਇਹਦਾ।
ਇਹ ਤਾਂ ਮੇਰੀ ਜਾਂਦੀ ਹੈ ਭਾਜੀ ਇਸੀ ਰੇਟ ਦੇ ਵਿੱਚ, 25 25 30 30 ਪਾਈਪਾਂ ਜਾਂਦੀ ਇਸੀ ਰੇਟ ਦੇ ਵਿੱਚ।
ਆ ਗਈ।
ਹਾਂ ਲੋ ਭਾਈ, ਆਹ ਬੰਦਾ ਗੱਲ ਰੇੜੀ ਵਾਲਾ ਇਹ ਪਾਉਂਦਾ ਹੁਣ ਰੌਲਾ 300 ਇਹਨੇ ਮੰਗਿਆ, ਹੁਣ ਕੁਝ ਹੋਰ ਕਹਿੰਦਾ। ਹੁਣ ਦੇਖ ਦੇਖ ਕਹਿੰਦੇ ਬਾਕੀ ਪਿੱਛੇ ਗੋਦਾਮ ਆ, ਉੱਥੇ ਪੈਪ ਲੱਦਣੇ ਆਪਾਂ ਨੂੰ ਜਾ ਕੇ ਤੇ ਉਹਦੇ ਆ ਲਾ ਕੇ ਟ੍ਰੈਫਿਕ ਕਿਆ ਹੋ ਗਿਆ। ਮਾਲਾ ਚੱਲੀਆਂ, ਹੋਰ ਜਾਣਾ ਕਿਤੇ?
ਹੈਂ?
ਕਿੱਥੇ ਜਾਣਾ ਹੁਣ?
ਬੰਦੇ ਮਾਲਾ ਚੱਲੀਆਂ।
ਹਾਂ, ਮਾਲਾ ਚੱਲੀ ਜਾਣਾ। ਮੈਂ ਪਹਿਲਾਂ ਰੇਟ ਕਾਹਦਾ ਕਰਦਾ?
ਨਹੀਂ, 300 ਪਹਿਲੇ ਦਾ 300 ਹੈ।
ਅੱਛਾ, ਹਟ ਜਾ ਹਟ ਜਾ, ਰੌਲਾ ਨਾ ਪਾ। ਇੱਥੇ ਬਾਈ ਹੁੰਦੀ ਕਣਕ ਲੋਡ ਹੈ, ਗੋਦਾਮ ਬਣੇ ਵੇ ਆ ਮਾਰਕ ਫੈਡ ਵਾਲਿਆਂ ਦੇ। ਉਹ ਉਹਦੇ ਕਿੱਥੇ ਸਟੋਰ ਹੈ, ਜਿੱਧਰ ਨੂੰ ਸਿੱਧੇ ਹੋਏ ਵੇ ਉਹ ਲੰਘ ਗਏ। ਉਹ ਪਿੱਛੇ ਟ੍ਰੈਫਿਕ 'ਚ ਫਸਿਆ ਵਾ, ਇੱਧਰ ਤਾਂ ਸੁੰਨ ਮਸਾਨ ਪਈ ਆ ਬਾਈ, ਲੱਗ ਕੇ ਉੱਪਰ ਜਾ ਵੜੇ ਸੀ ਤਾਂ। ਉਹ ਖੁੱਲਦਾ ਗੇਟ। ਬੱਲੇ ਬੱਲੇ ਬੱਲੇ, ਭਾਈ ਪਾਈਪ ਕਿੰਨਾ ਮੋਟਾ ਹੈ, ਬਹੁਤ ਕਲਰ ਤਗੜੀ। ਇੱਥੇ ਬਣਦਾ ਜੀ ਤਾਂ ਫਿਲਟਰ, ਆਹ ਝੀਰੀ ਵਾਲਾ ਕਹਿੰਦੇ ਨੇ ਜਿਹੜਾ ਫਿਲਟਰ ਬਣਾਇਆ ਵਾ, ਕਈਆਂ ਨੂੰ ਗੋਲ ਗਲੀ ਨਿਕਲ ਜਾਂਦੀ ਹੈ। ਐ ਨਹੀਂ ਰੇਹੜੀ ਵਾਲਾ ਪਹੁੰਚਿਆ ਨਹੀਂ ਸਾਡਾ। ਬਾਕੀ ਜਿਹੜਾ ਇਹਨਾਂ ਨੇ ਲੈਣਾ ਹਲਕਾ ਮਾਲ, ਟੀਨਾਂ ਦੇ ਮੂਹਰੇ ਪਾਣੀ ਵਾਲਾ ਪਾਉਣਾ ਜੱਗੇ ਰਹਿੰਦਾ, ਉਹ ਹੈਗਾ ਉੱਪਰ ਪਿਆ ਜੀ। ਆਹ ਪਾਈਪ ਦੂਆ ਜਿਹੜਾ ਸਮਰਸੀਬਲ ਮੋਟਰ ਨੂੰ ਪੈ ਜਾਂਦਾ, ਸਿੰਗਲ ਪਾਈਪ ਦੱਬ ਹੁੰਦਾ, ਟੁੱਟ ਜਾਂਦਾ ਆਪਣੇ ਕਣ। ਜਿਹੜਾ ਇਹ ਗ੍ਰੇ ਹੈ, ਇਹ ਮਹਿੰਗਾ ਥੋੜ੍ਹਾ ਜਿਹਾ, ਵਜਨ 'ਚ ਭਾਰਾ।
ਆਹ ਗਰੇ ਪਈਆਂ ਤਾਂ ਹੈਗੀਆਂ ਹਲਕੇ ਜਿਹੇ।
ਆਹ ਹਲਕੇ ਪਈਆਂ ਆਹ ਉੱਪਰ ਦੇਖ ਤਾਂ ਚੱਕ ਕੇ ਭਾਰੀ ਹੋਣੀ ਹੈ ਇਹ।
ਆਹ ਇੱਕ ਪਈਆਂ। ਹਾਂ। ਨਹੀਂ, ਆਹ ਭਾਰੀਆਂ ਵਾਈਟ 6 ਇੰਚੀ, ਆਹ ਭਾਰੀਆਂ ਗਰੇ, ਆਹ ਹਲਕੀ ਹੈ।
ਹਾਂ ਤਾਂ ਭਾਰੀ ਦਿਖਦੀ ਹੈ ਦੇਖਣ ਨੂੰ। ਹੁਣ ਉਹ ਚੱਲਣਾ ਕਰਦਾ ਬਾਈ।
ਇੱਧਰ ਪਈਆਂ ਹੋਰ ਦਾ ਥੋੜਾ ਮਾਰ
ਇਹ ਹੋਰ ਹੈ। ਆਹ ਟੈਂਕੀਆਂ ਪਈਆਂ,
ਉਹ ਸ਼ਟਰ ਖੁੱਲੀ ਜਾਂਦਾ ਅੰਦਰ।
ਉਹ ਚਾਨਣਾ ਕਰੂਗਾ ਕੱਪੜੇ ਵਾਲੇ ਮੰਗਣ ਥੋੜੀ, ਫਿਰ ਚਮਕ ਪੈਣ ਲੱਗ ਜਾਂਦੀ ਹੈ। ਹੈਗਾ ਨਾ ਫਰਕ? ਹਾਂ
ਕਿਹੜੀ ਹੈ ਜੀ?
ਲੋ ਭਾਈ, ਇੱਥੇ ਨੂੰ ਆਉਣਾ, ਰੇਹੜੀ ਵਾਲਾ ਪਹੁੰਚ ਗਿਆ ਉਹ।
ਕਿਹੜੀ ਹੈ?
ਹੈਲੋ, ਜਿਹੜਾ ਐਲਬੋ ਲੈਣੀ ਆ ਉਹ ਕਿੰਨੀ ਲੈਣੀ? 6 ਇੰਚ ਕਿ 8 ਇੰਚ, 7 ਇੰਚ? ਜਾਂ ਪੈਪ ਗੱਭੇ ਤੇ ਆਪਾਂ ਖੋਲ ਕੇ ਚੌੜਾ ਕਰ ਦੇਣਾ, ਫਿਰ ਐਲਬੋ ਬਣੀ ਪਏ। ਅੱਛਾ,
ਹਾਂ ਹੈਗੀ ਹਲਕੇ ਵਾਲੀ,
ਨਾ ਨਾ, 6 ਇੰਚ ਜਾਂ 4 ਪੈਪਾਂ ਲੈ ਲਿਆ। ਐਲਬੋ ਕਿੰਨੀ ਲੈਣੀ? ਜਿਹੜੀ ਇੱਕ ਲੈਣੀ ਉਹ ਕਿੰਨੀ? 6 ਦੀ ਲੈਣੀ ਆ?
ਇਹਦਾ ਹੈਗਾ ਜੀ 14 ਕਿਲੋ ਵਜਨ,
ये भी वही चीज़ है,
ਵੀ 20 ਫੁੱਟ ਦਾ 14 ਕਿਲੋ ਵਜਨ ਹੈ। ਇਹਦਾ ਰੇਟ ਹੈਗਾ 1100 ਰੁਪਈਆ। ਉਹਦਾ ਵਜਨ ਵੱਧ ਹੈ, ਗ੍ਰੇ ਹੈ ਜਿਹੜੀ 18 ਕਿਲੋ ਦੀ, ਉਹ ਬਣ ਜਾਂਦੀ ਹੈ 1800 ਦੀ, ਉਹਦਾ ਵੇਟ ਜ਼ਿਆਦਾ।
ਇਹਦੇ ਵਿੱਚੇ ਛੋਟਾ ਹੋਣਾ। ਹੁਣ ਕਿੰਨੀਆਂ ਲੈ ਕੇ ਆਵਾਂ ਹੈ?
ਇਹਦਾ ਉਹਦਾ ਫਰਕ ਹੈ, ਸੇਮ ਹੈ,
सेम है। हाँ, ये है फर्क।
ਇਹ ਗ੍ਰੇ ਦਾ ਫਰਕ ਹੈ।
यह 4 केजी का है।
ਸਾਨੂੰ ਲੱਗੀ ਚੱਲੀ।
ਇਹਦਾ ਵਜਨ ਕਿੰਨਾ ਹੈ?
ये 4 केजी वो बोले, वो 2.5 केजी बोले, ये वजन में ज़्यादा है।
ਹਾਂ, ਇਹਦਾ ਵਜਨ ਬਹੁਤ ਹੈ, ਇਹਦਾ ਤਾਂ ਤਕੜਾ।
ये कितने बताए थे?
ਇਹ 1800 ਦੀ ਹੈ ਨਾ, ਇਹ 1800 ਦੀ ਆ, ਉਹ 1100 ਦੀ ਹੈ।
हाँ, 1800।
ਮੈਂ ਕਿਹਾ ਮਸ਼ੀਨਾਂ ਵੀ ਹੈਗੀਆਂ ਬੋਰ ਕਰਨ ਵਾਲੀਆਂ ਇਹਨਾਂ ਕੋਲ, ਠੇਕੇ ਉੱਪਰ ਵੀ ਮਸ਼ੀਨ ਮਿਲ ਜਾਂਦੀ ਜੇ ਕਿਸੇ ਨੇ ਬੋਰ ਕਰਾਉਣਾ। ਆਹ ਅੜਿੱਕੇ ਵਿੱਚ ਹੈ, ਜੇ ਕਿਤੇ ਛੋਟੀ ਤਰਪਾਈ ਵਾਲੀ, ਆਹ ਬੜੀ ਮਸ਼ੀਨ ਹੈ ਜਿਹੜਾ ਆਪਾਂ ਬੋਰ ਕਰਨ ਵਾਲੀ ਮਸ਼ੀਨਾਂ ਕਹਿੰਦੇ ਜੀ। ਜਿੱਥੇ ਜਗ੍ਹਾ ਘੱਟ ਆ ਉੱਥੇ ਛੋਟੀ ਮਸ਼ੀਨ ਕਰ ਲੈਂਦੇ ਆ। ਉਹ ਬਾਈ ਹੁਣ ਲੈਣੀਆਂ ਟੀਨਾਂ ਇਹਨਾਂ ਇੱਥੇ ਲੈਣਾ 45 ਜਿਹਾ, ਇੱਥੇ ਤਾਂ ਹੈ ਨਹੀਂ, ਇਹ ਤਾਂ ਪਈਆਂ ਟੀਨਾਂ ਹੀ। ਇੱਧਰ ਵੀ ਟੀਨਾਂ ਪਈਆਂ, ਆ ਪਿਆ 45 ਜਿਹਾ ਲੱਗਦਾ ਮੈਨੂੰ, ਆ ਬਣੇ ਵੀ ਲੱਗਦੇ ਆ, ਬਾਕੀ ਦੇਖਦੇ ਆ। ਆਹ ਟੀਨਾਂ ਦੂਈਆਂ ਹੀ ਸਪਰਿੰਗ ਜਿਹੜੇ ਉੱਪਰ ਮੁੜਦੀਆਂ ਜਿਹੜੀਆਂ ਰੰਗੀਨ ਵਾਲੀਆਂ। ਇਹ ਤਾਂ ਬਣਨਾ ਹੈ ਕਿ ਬਣਿਆ ਵਾ ਇਹ ਹੈ?
ਉਹ ਲਾ ਕੇ ਕੁੰਡੀਆਂ ਪਾਉਣੀਆਂ
ਅੱਛਾ ਉਹ ਬਾਈ ਆ 45 ਬਣਿਆ ਬਣਾਇਆ ਹੀ ਕਹਿੰਦਾ।
ਉੱਪਰ ਝੁੰਗੀ ਪਰ ਲਾ ਕੇ ਪਾਉਣੀ
ਮੈਂ ਉਹ ਬਣੇ ਪਏ ਤੇ ਇੱਕ ਵਾਰ।
ਉਹ 45 ਆ ਪਾਣੀ ਵਾਲੇ, ਇਹ ਝੁੰਗੀ ਟੱਕਣੇ ਵਾਲਾ ਵੀ ਗੱਬੇ ਪਾਣੀ ਆ ਕਿਤੇ ਫਰਿੱਜ ਕਹਿੰਦੇ ਉਹਨੂੰ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ, ਚੰਗੀ ਬਣਾਉਣੀ ਤਾਂ। ਆ ਜਾ, ਕਿੱਥੇ ਉਹ ਆਇਆ ਹੀ ਨਾ ਲਿਆ ਤਾਂ।
ਆਵੇ ਆਵੇ।
ਆ ਗਿਆ ਆ ਗਿਆ, ਇਹ ਵੀ ਬੰਨਣਾ ਪੈਣਾ ਉੱਪਰ ਤੇ।
ਆ ਜਾਣਾ, ਆ ਜਾਣਾ, ਆ ਜਾਣਾ, ਰਸਤਾ ਉਧਰ ਨੂੰ ਪੈ ਜਾਣਾ।
ਹੋਰ ਹੈ ਨਹੀਂ ਬਾਈ, ਇਹਦੇ ਨਾਲ ਇੱਕ ਨਾਲ ਬੰਨਦਾ। ਫੜ ਜਾ, ਇੱਧਰ ਖੋਲਦਾ ਮੈਂ ਬਹੁਤ ਆ।
ਕਾਹਦੇ?
मोटरसाइकिल पे गोभी है इसमें,
ਉਹ ਅਸੀਂ ਤਾਂ ਹੋਰ ਪਾਸੇ ਜਾਣਾ।
ਹੋਰ ਸਮਾਨ ਲੈਣਾ।
ਹਾਂ, ਅਸੀਂ ਤਾਂ ਘਰਾਂ ਕਹਿ ਦੇਣਾ ਵੀ ਉਹਨੂੰ ਚਾਹ ਦਾ ਕੱਪ ਬਣਾ ਕੇ ਰੱਖੋ, ਚਾਹ ਪੀ ਕੇ ਆ ਜੀ ਬਾਅਦ ਤੋਂ।
गोभी खराब ना हो जाए।
ਕੁਛ ਨਹੀਂ ਹੁੰਦਾ।
ਗੋਭੀ ਕਿੱਥੇ ਖਰਾਬ ਹੋਣ ਲੱਗੀ, ਬਣਾਉਣੀ ਹੋ ਜਾ ਕੇ ਬਣ ਜੂ ਤਾਂ ਕਿਆ ਆਂਦੇ ਜਾਂਦੀ।
तो फिर मारा दिन आया बापू
ਉਹ ਵਿੱਚ ਰੇੜੀ ਤੇ ਥੋੜੀ ਨਿਕਲ ਜੂਗਾ, ਆ ਗਿਆ।
दिन
ਹਾਂ
ना बनाऊंगा।
ਲੈਂਸਰ ਨਹੀਂ ਵੀ ਇਹ ਦੇਤੀ ਮੈਂ ਜੇ ਗਿਰ ਗਿਆ।
ਹਾਂ,
मेरा तो मैं।
ਆ ਪਿਆ ਉਹਦੇ ਸੀਟ ਕੋਲ ਤੇਰੇ। ਚੱਲ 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 ਸਿੱਧਾ ਹੁਣ।
ਉਹ ਕਿੱਥੇ ਕਰਨਾ, ਚੱਲ ਜਾ ਹੁਣ ਨਿਕਲ ਸਾਜਰੇ ਸਾਜਰੇ।
लेट तो ना आऊंगा तुझे, लेट तो ना आऊंगा, लेट हो जाएंगे तो फिर क्या पैसे ला दूँ।
ਹੈਂ, ਨਹੀਂ ਨਹੀਂ, ਲੇਟ ਨਹੀਂ ਹੁੰਦੇ, ਤੇ ਪਹਿਲਾਂ ਪਹੁੰਚ ਜਾਣਾ ਸੀ ਯਾਰ। ਚੱਲ ਚੱਲ, ਮੈਂ ਗਏ ਲਿਆ, ਤੂੰ ਟੈਨਸ਼ਨ ਨਾ, ਤੈਨੂੰ ਪੈਸੇ ਪੂਰੇ ਦਵਾਉਣੇ ਮੈਂ ਇਹਨਾਂ ਦੇ, ਇਹ ਜਿਹੜਾ ਕੋਈ ਮਰਜ਼ੀ ਕਰੀ ਜਾਣ। ਮੈਂ ਨਿਕਲ ਜਾ ਹੁਣ ਤੂੰ ਬਾਈਪਾਸ। ਲੋ ਬਾਈ, ਅੱਜ ਤਾਂ ਜੱਗੇ ਨੇ ਦਿਹਾੜੀ ਭੰਤੀ ਰਹਿੰਦੀ ਹੁੰਦੀ ਜਿਹੜੀ ਹੈਗੀ ਸੀ। ਮੈਟ ਮੂਟਾ ਜਿਹਾ ਹੁਣ ਇੱਥੇ ਸਮਾਨ ਲੈਣਾ, ਪਿੰਡ ਪਹੁੰਚ ਕੇ ਸਮਝ ਲਓ ਆਪਣੇ। ਇਸੇ ਲੋਹਾ ਲੈ ਕੇ ਤੇ ਕੱਲ ਪਰਸੋਂ ਆ ਕੇ ਹੁਣ ਉਹਦੇ ਤੇ ਫੇਰ ਪੱਤੀ ਚੱਕਣੀ ਨੇ। ਇਹ ਖੇਤੀਬਾੜੀ ਦਾ ਹਥਿਆਰ। ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਬਾਕੀ ਧੁੱਪਾਂ ਨੇ ਦਿਖਾਤਾ, ਦਰਸ਼ਨ ਦੇ ਦਿੱਤੇ, ਨਿਕਲਿਆ ਸੂਰਜ। 4:30 ਦਾ ਟਾਈਮ ਹੋਇਆ, ਬਸ ਅੱਧਾ ਘੰਟਾ ਹੀ ਹੋਇਆ ਨਿਕਲੇ ਨੂੰ। ਪਹਿਲਾਂ ਮੰਦ ਵਜੇ ਦਾ, ਹੁਣ ਮਾੜਾ ਜਿਹਾ ਫੜਨ ਲੱਗਾ ਰੰਗ ਜਿਹਾ। ਅੱਜ ਹਵਾ ਬੰਦ ਆ, ਉਹਦੇ ਕਰਕੇ ਥੋੜਾ ਸੇਕ ਲੱਗਦਾ ਆ। ਦੇਖੋ, ਹਵਾ ਜਮਾਂ ਹੀ ਚੱਲਦੀ ਹੈਗੀ। ਸਵੇਰ ਦਾ ਤਾਂ ਐਂ ਲੱਗਦਾ ਤਾ ਵੀ ਜਿੱਦਾਂ ਸੂਰਜ ਨਿਕਲਣ ਨਹੀਂ, ਜਿਹੜੇ ਹਿਸਾਬ ਧੁੰਦ ਤੇ। ਚਲੋ ਧੁੰਦ ਤਾਂ ਹਲੇ ਵੀ ਆਲੇ ਦੁਆਲੇ 'ਚ ਹੈਗੀ, ਉਹ ਖੜੀ ਹੈ, ਦੂਰ ਤੱਕ ਦਿਖਦੀ ਹੈ ਵੀ ਸੂਰਜ ਨਿਕਲਿਆ ਆ। ਇੰਨਾ ਹੀ ਬਹੁਤ ਹੈ। ਜਿਹੜੇ ਹਿਸਾਬ ਗੱਲ ਹੁਣ ਕੱਲ ਨੂੰ ਮੀਂਹ ਦੱਸਦੇ ਆ, ਮੈਨੂੰ ਤਾਂ ਨਹੀਂ ਲੱਗਦਾ ਕਿ ਪਊਗਾ, ਕਿ ਮੌਸਮ ਪਿਆ ਸਾਫ਼। ਵੀ ਚਲੋ ਦੇਖਦੇ ਆ 2 ਦਿਨ ਤੇ ਬਾਅਦ ਫਿਰ ਪਾਣੀ ਲਾਉਂਦੇ ਕਣਕਾਂ ਨੂੰ। ਵੀ ਪਾਣੀ ਦਾ ਹੋਇਆ ਵਾ ਹੁਣ ਟਾਈਮ, ਜੇ ਆਪਾਂ ਲੇਟ ਲਾਉਂਗੇ ਫੇਰ ਗਾਹਾਂ ਕਣਕਾਂ ਕਰੂੰਗੇ ਨਿਸਰੀਆਂ ਹੋਈਆਂ ਜਿਹੜੀਆਂ। ਦੇਖੋ ਆ ਜਿਹੜੇ 4-5 ਦਿਨ ਧੁੱਪਾਂ ਨਿਕਲੀ ਐ, ਐਨੇ ਦੇ ਸਰੋਂ ਸਰੋਂ ਜਿਹੀਆਂ ਕਰਤੀਆਂ ਐਨ ਹਟਾਰ ਹੋ ਗਈਆਂ। ਬਾਕੀ ਆਹ ਰੱਖਿਆ ਵਾ ਸਾਗ ਜਿਹੜਾ ਆਪਾਂ ਨੇ ਲੇਟ ਬਣਾਉਣਾ। ਇਹ ਦੇਖੋ ਜਿਹੜੇ ਫੁੱਟਦੇ ਥੱਲੇ ਟੂਸੇ।
ਉਸ ਹਾਲੇ ਵੀ ਹੈ ਪਈ ਹੈ ਇਹਦੇ ਪਰ। ਆਪਾਂ ਨੇ ਰਾਇਆ ਵੱਢ ਲਿਆ ਤੇ ਪਹਿਲਾਂ ਦੁਪਹਿਰੇ, ਬਾਕੀ ਹੁਣ ਆਏ ਪਏ ਬਰਸੀਨ ਵੱਢਣ। ਬਰਸੀਨ ਪਰ ਜ਼ਿਆਦਾ ਉਸ ਤੋਂ ਜਦ ਮੈਂ ਕਿਹਾ ਚੱਲ ਬਾਅਦ ਚ ਦੇਖਦੇ ਜੇ ਨਿਕਲੇ ਤਾਂ ਪਾਵਰ ਨਿਕਲਿਆ ਹੀ ਵੀ ਹੁਣ ਵੱਢਦੇ ਆ ਬਰਸੀਨ। ਉਹਤੇ ਬਾਅਦ ਚੱਲਦੇ ਆ ਫੇਰ ਸ਼ਾਮ ਨੂੰ ਗੁਰਦੁਆਰਾ ਸਾਹਿਬ ਨੂੰ। ਵੀ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਇੱਕ ਹੋਰ ਆ ਗੱਲ ਜੀ, ਆਪਾਂ ਕਈ ਵੀਰਾਂ ਨੇ ਤੂੜੀ ਦਾ ਰੇਟ, ਚਲੋ ਜੱਗੇ ਨੇ ਆਪਣਾ ਦੱਸਿਆ ਵਾ ਤਾਂ ਮਹਿੰਗਾ ਹੀ ਦੱਸਦਾ ਤਾ, ਤੇ ਕਈ ਵੀਰਾਂ ਨੇ ਦੱਸਿਆ ਵੀ ਸਾਡੇ 400 ਨੂੰ 380 ਨੂੰ ਹੈ। ਵੀ ਚਲੋ ਜੇ ਕਿਸੇ ਨੇ ਵੇਚਣੀ ਹੋਈ ਬਾਈ, ਲੈਣੇ ਵਾਲੇ ਵੀ ਤੂੜੀ ਹੈਗੇ, ਆਪਾਂ ਨੂੰ ਪਹਿਲਾਂ ਹੀ ਮੈਸੇਜ ਆਇਆ ਤਾਂ ਵੀ ਤੂੜੀ ਲੈਣੀ ਹੈ ਕਿਸੇ ਕੋਲ ਦੱਸਿਓ। ਵੀ ਜੇ ਕਿਸੇ ਨੇ ਵੇਚਣੀ ਹੋਈ ਰੇਟ ਦੱਸ ਕੇ ਕਮੈਂਟ ਕਰ ਦਿਓ ਸ਼ੱਕ ਬਸ ਆਪਣਾ। ਜਿਹਨਾਂ ਵੀਰ ਨੇ ਤੂੜੀ ਵੇਚਣੀ ਆ ਉਦੋਂ ਬਾਈ ਦਾ ਇੱਕ ਤਾਂ ਐਵਰੇਜ ਚੰਡੀਗੜ੍ਹ 440 ਲੱਗਦੀ ਆ। ਜੇ ਕਿਸੇ ਨੇ ਘਰ ਤੇ ਵੇਚਣੀ ਆ, ਗੇਰਨੀ ਆ, ਦੱਸ ਦਿਓ ਆਪਣਾ ਰੇਟ ਕਿਆ, ਆਪਾਂ ਗੱਲ ਕਰ ਦਾਂਗੇ, ਆਪਾਂ ਤੁਹਾਡਾ ਨੰਬਰ ਦੇ ਦਾਂਗੇ। ਵੀ ਚੀਜ਼ ਵਿਕਣੀ ਚਾਹੀਦੀ ਹੈ ਹਲੇ ਦੀ। ਵੀ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।